ਜਸਵਿੰਦਰ ਸਿੰਘ ਭੱਲਾ ਦੀ ਕਾਮੇਡੀ ਨੇ ਪੰਜਾਬੀ ਫਿਲਮਾਂ ਨੂੰ ਬਹੁਤ ਹੀ ਉੱਚਾ ਮੁਕਾਮ ਦਿੱਤਾ। Gippy Grewal ਅਕਸਰ ਹੀ ਆਪਣੀ ਫਿਲਮਾਂ ਦੇ ਵਿੱਚ ਭੱਲਾ ਜੀ ਨੂੰ ਲਿਆ ਕਰਦਾ ਸੀ ਤੇ ਇੱਕ ਸੈੱਟ ਦੇ ਉੱਪਰ ਦੋਨੇ ਜਾਣਾਂ ਦੀਆਂ ਗੱਲਾਂ, ਜਿਸ ਵਿੱਚ ਗਿੱਪੀ ਬਹੁਤ ਹੀ ਧਿਆਨ ਰੱਖ ਰਿਹਾ ਭੱਲਾ ਜੀ ਦਾ। ਬਟ ਅਫਸੋਸ, ਹੁਣ ਅਗਲੀਆਂ ਫਿਲਮਾਂ ਦੇ ਵਿੱਚ ਭੱਲਾ ਜੀ ਦੀ ਕਾਮੇਡੀ ਸਾਨੂੰ ਨਹੀਂ ਦੇਖਣ ਨੂੰ ਮਿਲੇਗੀ, ਕਿਉਂਕਿ ਉਹ ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ। ਸੋ ਭੱਲਾ ਜੀ ਦੀ ਕਾਮੇਡੀ ਨੂੰ ਕੌਣ-ਕੌਣ ਪਿਆਰ ਕਰਦਾ, ਕਿਹਨੂੰ ਕਿਹਨੂੰ ਭੱਲਾ ਜੀ ਵਧੀਆ ਲੱਗਦੇ ਨੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਜੀ। ਦੇਖਿਓ ਵੀਡੀਓ ਪੂਰੀ ਨੂੰ।
ਭਾਜੀ।
ਹਾਂਜੀ।
ਇਹ ਕੀ ਖਾ ਰਹੇ ਹੋ ਤੁਸੀਂ?
ਭਾਜੀ, ਚਾਹ ਵਾ।
ਆ ਇੱਧਰ।
ਆ ਮੱਠੀ ਆ।
ਮੱਠੀ ਨਹੀਂ, ਹੱਥ ਖੋਲੋ।
ਮੱਠੀ।
ਖੋਲੋ, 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 ਹੱਥ ਖੋਲੋ। ਆ ਆ।
ਇਹ ਤਾਂ ਥੋੜਾ
ਭਾਜੀ, ਜਵਾਕਾਂ ਵਾਂਗੂ ਤੁਸੀਂ ਕਰਦੇ ਹੋ ਯਾਰ, ਤੁਹਾਨੂੰ ਜਮਾਂ ਹੀ ਉਹ ਨਹੀਂ ਆਉਂਦੀ।
ਥੋੜਾ ਜਿਹਾ ਬਿਸਕੁਟ ਆ ਹੁਣ ਫਿਰ।
ਭਾਜੀ, ਹੁਣ ਐ ਤਾਂ ਫਿਰ ਹੁਣ ਘਰ ਦੇ ਤੁਹਾਨੂੰ ਅੱਗੇ ਵਾਸਤੇ ਭੇਜਿਆ ਨਹੀਂ ਕਰਨਗੇ ਸਾਡੇ ਤੇ ਟਰਸਟ ਕਰਕੇ।
ਤਾਂ ਚਾਹੀਦਾ ਨਾ ਮਿੱਠਾ। ਭਾਜੀ, ਸ਼ੂਗਰ ਵਧੀ ਨਾਲੋਂ ਘਟੀ ਜ਼ਿਆਦਾ ਖਤਰਨਾਕ।
ਉਹ ਤਾਂ ਤਾਂ ਕਿ ਅਸੀਂ ਭਜਾਇਆ ਬਹੁਤ ਆ ਤੁਹਾਨੂੰ।
ਇਸੇ ਕਰਕੇ ਤਾਂ ਘਟਦੀ ਆ।
ਇਹਦਾ ਮਤਲਬ ਹੁਣ ਤੁਸੀਂ ਖਾਈ ਜਾਣੇ ਆ। ਫਿਕਰ ਨਾ ਕਰੋ ਤੁਸੀਂ, ਤੁਸੀਂ ਜਦੋਂ ਘਟੂਗੀ ਨਾ, ਮੈਨੂੰ ਫੜਾਓ ਰੇ ਬਿਸਕੁਟ, ਮੈਂ ਨਾਲ ਰਹੂੰਗਾ। ਫੜਾਓ ਰੇ, ਫੜਾਓ, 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 ਫੜਾਓ। ਹਾਂ, thank you. ਹਾਂ, ਜਦੋਂ ਘਟੂਗੀ ਮੈਂ ਤੁਹਾਨੂੰ ਦੇ ਦੂੰਗਾ। ਐਦਾਂ ਹੀ ਰੱਖਣਾ ਕੰਮ।